ਕਿਹੜੀ ਕੰਟਰੀ ਸਾਨੂੰ ਆਫਟਰ ਸਟੱਡੀ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਉਹਦੇ ਨਾਲ ਨਾਲ ਜਿਹੜੀ ਉਸ ਤੋਂ ਬਾਅਦ ਸਾਨੂੰ ਜਿਹੜੀ PR ਹੈਗੀ ਹੈ, ਕੈਨੇਡਾ ਦੇ ਨਾਲ ਨਾਲ ਮੈਂ ਕਿਸੇ ਹੋਰ ਕੰਟਰੀ ਬਾਰੇ ਸੋਚਦਾ, ਨੰਬਰ 1 ਤੇ ਤਾਂ ਕੰਟਰੀ ਇੱਕੋ ਹੀ ਹੈ ਜੀ, ਦੇਸ਼ ਇੱਕੋ ਹੀ ਹੈ ਜਿਹੜਾ ਸਾਨੂੰ ਆਫਟਰ ਸਟੱਡੀ ਤੋਂ ਬਾਅਦ ਵਰਕ ਪਰਮਿਟ ਦੇ ਰਾਈਟਸ ਵੀ ਦਿੰਦਾ ਹੈ ਤੇ ਉਸ ਤੋਂ ਬਾਅਦ ਨਾਲ ਨਾਲ PR ਦੇ ਵੀ ਰਸਤੇ ਅੱਗੇ ਖੁੱਲ੍ਹ ਜਾਂਦੇ ਨੇ। ਬਸ ਅਸੀਂ ਸਟੈਪ ਸਹੀ ਚੁੱਕਿਆ ਹੋਵੇ, ਜਿੱਦਾਂ ਕਿ ਆਪਾਂ ਅੱਜਕੱਲ੍ਹ ਸਕਿੱਲ ਟ੍ਰੇਡ ਕੋਰਸਿਸ ਗੱਲ ਕਰਦੇ ਹਾਂ, ਉਹਨਾਂ ਵਿੱਚ ਹੀ ਬੈਸਟ ਹੈ। ਜੇ ਅੱਜ ਦੀ ਡੇਟ 'ਚ ਕੋਈ ਵੀ ਬੱਚਾ, ਕਿਸੇ ਕੋਲ ਪੈਸੇ ਵੀ ਘੱਟ ਨੇ, ਉਹ ਸਿਰਫ ਕੈਨੇਡਾ ਹੀ ਜਾਵੇ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੇ ਕੋਰਸਸ ਹੈਗੇ ਨੇ, ਸਕਿੱਲ ਟ੍ਰੇਡ ਕੈਟਾਗਰੀ ਦੇ ਕੋਰਸਸ ਨੇ, ਉਹਨਾਂ ਦੀ ਫੀਸ ਜਿਹੜੀ ਆ ਬਹੁਤ ਹੀ ਜ਼ਿਆਦਾ ਘੱਟ ਹੈ। ਤਕਰੀਬਨ ਤਕਰੀਬਨ 3500 ਡਾਲਰ ਤੋਂ ਲੈ ਕੇ 5500 ਕੈਨੇਡੀਅਨ ਡਾਲਰ ਜਿਹੜੀ ਹੈ ਉਹ ਫੀਸ ਹੈ। ਔਰ ਅੱਜ ਦੀ ਡੇਟ 'ਚ ਨਾਨ SDS category ਹੋਣ ਕਰਕੇ ਜਿਹਨੂੰ ਕਹਿ ਲਈਏ ਕਿ ਆਪਾਂ ਨਾ ਉਹਦੇ 'ਚ ਆਈਲੈਟਸ ਦੀ ਲੋੜ ਹੈਗੀ ਹੈ, ਜੇ ਕਿਸੇ ਕੋਲ ਹੈਗਾ ਤਾਂ ਲਗਾ ਸਕਦਾ ਹੈ, ਤੇ ਨਾ ਉਹਦੇ 'ਚ GIC ਦੀ ਲੋੜ ਹੈ। ਸਿਰਫ ਕੱਲੀ ਕਾਲਜ ਦੀ ਫੀਸ ਦੇ ਨਾਲ ਹੀ ਕੰਮ ਚੱਲ ਜਾਂਦਾ ਹੈ, ਜਿਹੜੀ ਕਿ ਬਹੁਤ ਘੱਟ, ਤਕਰੀਬਨ 2 ਲੱਖ ਤੋਂ ਲੈ ਕੇ 3 ਲੱਖ ਦੇ ਵਿੱਚ ਵਿੱਚ ਹੈ। ਮੇਰਾ ਟਾਰਗੇਟ ਸ਼ੁਰੂ ਤੋਂ ਹੀ, ਅੱਜ ਤੋਂ ਤੁਸੀਂ ਪਿੱਛੇ 10 ਸਾਲ ਪਿੱਛੇ ਵੀ ਚੱਲ ਜਾਓ ਤੇ ਮੇਰੇ ਪੁਰਾਣੇ ਵੀਡੀਓ ਵੀ ਦੇਖ ਸਕਦੇ ਆ, ਮੈਂ ਹਮੇਸ਼ਾ ਘੱਟ ਫੀਸ ਨੂੰ ਹੀ ਜ਼ਿਆਦਾ ਜ਼ੋਰ ਪਾਇਆ ਹੈ। ਔਰ ਸ਼ੁਰੂ ਤੋਂ ਮੈਂ ਇੱਕੋ ਗੱਲ ਕਹਿੰਦਾ ਆਇਆ ਕਿ ਨਾਨ SDS category, ਕਿਉਂਕਿ ਮੇਰੇ ਕੋਲ ਆਪਣਾ ਐਕਸਪੀਰੀਅੰਸ ਹੈ ਨਾਨ SDS category ਦਾ। ਤਕਰੀਬਨ 2017 ਤੋਂ ਅੱਜ ਤਕਰੀਬਨ 8 ਸਾਲ ਮੈਨੂੰ ਹੋ ਗਏ ਆ ਨਾਨ SDS category ਦੇ ਵਿੱਚ ਵੀਜ਼ੇ ਲੈਂਦੇ ਹੋਏ।
2021 ਵਿੱਚ ਪਲੱਸ 2 ਕੰਪਲੀਟ ਕੀਤੀ ਸੀ ਆਰਟਸ ਸਟਰੀਮ ਵਿੱਚ। ਮੈਂ ਇੰਸਟਾਗ੍ਰਾਮ ਦੀ ਐਡ ਦੇਖ ਕੇ ਤੇ ਵਿਜ਼ਿਟ ਕੀਤਾ। Thanks to all AK Study Visa team and special thanks to Jaspreet sir, ਜਿਨ੍ਹਾਂ ਦੀ ਹੈਲਪ ਨਾਲ ਮੇਰਾ 10 ਦਿਨਾਂ ਵਿੱਚ ਵੀਜ਼ਾ ਆ ਗਿਆ। ਮੇਰੇ ਸਾਰੇ ਸਟੂਡੈਂਟਾਂ ਨੂੰ ਐਡਵਾਈਸ ਆ ਕਿ ਜ਼ਰੂਰ ਇੱਕ ਵਾਰ AK study visa visit ਕਰੋ। ਜੇ ਮੇਰਾ ਵੀਜ਼ਾ ਆ ਗਿਆ, ਹੋਪ ਤੁਹਾਡਾ ਵੀ।
ਫਰੈਂਡ ਨੇ ਮੈਨੂੰ AK study visa ਵਾਸਤੇ ਰੈਫਰ ਕੀਤਾ ਸੀਗਾ, ਕਿਉਂਕਿ ਉਹਦਾ ਇੱਕ ਸਾਲ ਪਹਿਲਾਂ AK study ਵਿੱਚ ਵੀਜ਼ਾ ਲੱਗਿਆ ਸੀਗਾ। ਉਸ ਤੋਂ ਬਾਅਦ ਮੈਂ ਆਪਣੇ ਪੇਰੈਂਟਸ ਨਾਲ ਇੱਧਰ ਵਿਜ਼ਿਟ ਕੀਤਾ। AK study ਦੀ ਹੋਲ ਟੀਮ ਦੀ ਵਜ੍ਹਾ ਨਾਲ ਮੇਰਾ ਵੀਜ਼ਾ ਆ ਗਿਆ। ਮੇਰੀ ਸਾਰੇ ਸਟੂਡੈਂਟ ਨੂੰ ਇਹੀ ਐਡਵਾਈਸ ਆ ਕਿ ਇੱਕ ਵਾਰ ਜ਼ਰੂਰ AK study visa team visit ਕਰਿਓ। ਜਿਨ੍ਹਾਂ ਦਾ 8 ਸਾਲ ਦਾ ਗੈਪ ਆ ਜਾਂ ਵੱਧ, ਉਹ ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ। ਜੇ ਮੇਰਾ ਵੀਜ਼ਾ ਆ ਗਿਆ ਤਾਂ ਤੁਹਾਡਾ ਵੀ ਜ਼ਰੂਰ ਆਊਗਾ।
ਮੈਂ ਇੰਸਟਾਗ੍ਰਾਮ ਤੇ AK study visa ਵਾਲਿਆਂ ਦੀ ਐਡ ਵੇਖੀ ਸੀ, ਜਿਸ ਦੇ ਵਿੱਚ ਮੈਂ ਵੇਖਿਆ ਸੀ ਕਿ 5 ਤੋਂ 7 ਸਾਲ ਬੱਚਿਆਂ ਦਾ ਵੀ ਗੈਪ ਦੇ ਵੀਜ਼ੇ ਲੱਗਦੇ ਪਏ ਨੇ। ਉਸ ਤੋਂ ਬਾਅਦ ਮੈਂ ਇੱਥੇ ਵਿਜ਼ਿਟ ਕੀਤਾ। ਸਪੈਸ਼ਲੀ ਥੈਂਕਫੁਲ ਟੂ ਜਸਪ੍ਰੀਤ ਸਰ, ਜਿਨ੍ਹਾਂ ਦੀ ਹੈਲਪ ਦੇ ਨਾਲ ਮੇਰਾ 7 ਸਾਲ ਦੇ ਗੈਪ ਤੋਂ ਬਾਅਦ 24 ਦਿਨਾਂ ਦੇ ਵਿੱਚ ਮੈਨੂੰ ਮੇਰਾ ਵੀਜ਼ਾ ਮਿਲ ਗਿਆ। ਮੈਂ ਸਾਰੇ ਬੱਚਿਆਂ ਨੂੰ ਐਡਵਾਈਸ ਕਰਦੀ ਹਾਂ ਕਿ ਜਿਨ੍ਹਾਂ ਦਾ ਸਟੱਡੀ ਦੇ ਵਿੱਚ ਗੈਪ ਆ ਜਾਂ ਰਿਫਿਊਜ਼ਲ ਆ, ਉਹ ਕਿਸੇ ਹੋਰ ਅਦਰ ਏਜੰਟ ਕੋਲ ਨਾ ਜਾਣ, ਇੱਕ ਵਾਰੀ AK study visa ਤੇ ਆਉਣ, ਵਿਜ਼ਿਟ ਕਰਨ। ਜੇ ਮੇਰਾ ਵੀਜ਼ਾ 7 ਸਾਲ ਦੇ ਗੈਪ ਨਾਲ ਆ ਸਕਦਾ ਹੈ, ਹੋਪ ਸੋ ਸਾਰਿਆਂ ਦਾ ਆ ਸਕਦਾ ਹੈ, ਤੇ ਪਲੀਜ਼ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਨ AK।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਤਲਵਿੰਦਰ ਕੌਰ ਸਿੱਧੂ ਆ। ਮੈਂ ਮੋਗਾ ਸਿਟੀ ਤੋਂ ਬਿਲੋਂਗ ਕਰਦੀ ਹਾਂ। ਮੈਂ ਆਪਣੀ ਪਲੱਸ 2 2018 ਚ ਪਾਸ ਆਊਟ ਕੀਤੀ ਸੀ ਐਂਡ ਮੈਂ AK study visa Jalandhar ਤੋਂ ਆਪਣੀ ਫਾਈਲ ਅਪਲਾਈ ਕੀਤੀ ਸੀ, ਵੀਜ਼ਾ ਰਿਸੀਵ ਕੀਤਾ ਐਂਡ ਮੇਰਾ ਟ੍ਰੇਡ ਕੋਰਸ ਆ। ਕਾਲਜ ਫੀਸ ਬਹੁਤ ਘੱਟ ਆ। ਅਗਰ ਤੁਸੀਂ ਵੀ ਆਪਣਾ ਵੀਜ਼ਾ ਰਿਸੀਵ ਕਰਨਾ ਚਾਹੁੰਦੇ ਹੋ ਤਾਂ AK study visa ਜ਼ਰੂਰ ਵਿਜ਼ਿਟ ਕਰੋ।
My name is Sukhpreet Kaur. ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ। ਮੈਂ ਗ੍ਰੈਜੂਏਸ਼ਨ 2022 ਦੇ ਵਿੱਚ ਕੀਤੀ।
ਮੇਰਾ ਨਾਮ ਨਵਦੀਪ ਸਿੰਘ ਹੈ। ਮੈਂ ਲੁਧਿਆਣੇ ਸ਼ਹਿਰ ਤੋਂ ਬਿਲੋਂਗ ਕਰਦਾ। ਮੈਂ 2022 ਦੇ ਵਿੱਚ ਆਪਣੀ ਪਲੱਸ 2 ਪੂਰੀ ਕੀਤੀ। AK study ਵਾਲੇ ਦਾ ਪੇਜ ਦੇਖਿਆ ਇੰਸਟਾਗ੍ਰਾਮ ਤੇ, then ਮੈਂ ਇੱਥੇ ਵਿਜ਼ਿਟ ਕੀਤਾ ਐਂਡ ਮੈਂ ਅੱਜ ਬਹੁਤ ਖੁਸ਼ ਹਾਂ। ਮੈਂ ਆਪਦਾ ਵੀਜ਼ਾ ਲੈ ਕੇ ਜਾ ਰਿਹਾ ਇੱਥੋਂ ਐਂਡ ਇਹਨਾਂ ਦਾ ਸਾਰਾ ਸਟਾਫ ਬਹੁਤ ਕੋਆਪਰੇਟਿਵ ਆ।
My name is Anmolpreet Kaur and I am from Khadial, District Sangrur. I got my visa and I really thank to AK Study Visa. ਤੁਸੀਂ ਵੀ ਵਿਜ਼ਿਟ ਕਰਨਾ ਤਾਂ ਤੁਸੀਂ ਵੀ ਕਰ ਸਕਦੇ ਹੋ ਅਤੇ ਘੱਟ ਪੈਸਿਆਂ ਦੇ ਵਿੱਚ ਵੀਜ਼ਾ ਲਗਵਾ ਸਕਦੇ ਹੋ। Thank you.
ਦੀਪ ਸਿੰਘ ਆ। ਮੈਂ AK study visa visit ਕੀਤਾ ਸੀਗਾ ਤੇ ਅੱਜ ਮੇਰਾ ਕੈਨੇਡਾ ਦਾ ਵੀਜ਼ਾ ਆ ਗਿਆ। ਮੈਂ ਲੁਧਿਆਣੇ ਤੋਂ ਆ ਤੇ ਇਹਨਾਂ ਦਾ ਬਹੁਤ ਵਧੀਆ ਪ੍ਰੋਸੈਸ ਆ। ਮੇਰੇ 2020 ਵਿੱਚ ਮੈਂ ਪਲੱਸ 2 ਕੀਤੀ ਸੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲੱਕੀ ਹੈ ਤੇ ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਹਾਂ ਜੀ। 2018 ਚ ਆਪਣੀ ਪਲੱਸ 2 ਕਲੀਅਰ ਕੀਤੀ, ਠੀਕ ਹੈ। ਉਸ ਤੋਂ ਬਾਅਦ ਮੀਨਸ ਮੈਂ ਟਰਾਈ ਕਰ ਰਿਹਾ ਸੀ ਆਪਣਾ ਵੀਜ਼ਾ ਲਾਉਣ ਲਈ, ਠੀਕ ਹੈ, ਤੇ ਮੈਨੂੰ ਕਿਸੇ ਨੇ ਸੁਜੈਸਟ ਕਰਿਆ ਕਿ AK visa ਜਾ ਕੇ ਮੈਂ ਵੀਜ਼ਾ ਲਵਾਉਂ, ਤੇ ਮੈਂ ਲਗਵਾਇਆ ਵੀ ਇੱਥੇ ਵੀਜ਼ਾ ਆਪਣਾ, ਠੀਕ ਹੈ, ਤੇ ਮੇਰਾ ਰਿਜ਼ਲਟ ਵੀ ਵਧੀਆ ਤੇ ਇਹਨਾਂ ਨੇ 3 ਮਹੀਨੇ ਚ ਮੇਰਾ
ਮੇਰੀ ਲਾਸਟ ਸਟੱਡੀ 2009 ਵਿੱਚ ਕੰਪਲੀਟ ਕੀਤੀ ਸੀ। ਇਸ ਤੋਂ ਬਾਅਦ ਮੈਂ ਕਿਸੇ ਵੀ ਫੀਲਡ ਵਿੱਚ ਕੋਈ ਕੰਮ ਨਹੀਂ ਸੀ ਕੀਤਾ। ਮੇਰੀ ਸਟੱਡੀ ਗੈਪ ਵੀ ਤਕਰੀਬਨ 15 ਤੋਂ 16 ਸਾਲ ਦਾ ਸੀ ਤੇ ਮੈਂ ਇਹ ਜਿਹੜਾ ਵੀਜ਼ਾ ਮੇਰਾ ਆਇਆ, ਬਿਨਾਂ ਆਈਲੈਟਸ ਪੀਟੀਈ ਤੋਂ ਆਇਆ। ਤੇ ਇਸ ਲਈ ਮੈਂ ਸਾਰਿਆਂ ਨੂੰ ਇਹੀ ਐਡਵਾਈਸ ਦੇਣਾ ਚਾਹਾਂਗੀ, ਜੋ ਵੀ ਮਤਲਬ ਅਪਲਾਈ ਕਰਨਾ ਚਾਹੁੰਦੇ ਹੋ, ਜ਼ਰੂਰ ਇੱਕ ਵਾਰੀ ਸਰ ਕੋਲ ਆਉਣ ਤੇ ਆਪਣਾ ਅਪਲਾਈ ਕਰਨ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਵਲਜੀਤ ਕੌਰ ਹੈ। ਮੈਂ ਜ਼ਿਲ੍ਹਾ ਗੁਰਦਾਸਪੁਰ ਕਾਦੀਆਂ ਦੀ ਰਹਿਣ ਵਾਲੀ ਹਾਂ। ਮੈਂ ਸਰ ਨਾਲ 2017 ਤੋਂ ਜੁੜੀ ਹੋਈ ਹਾਂ। ਇਹਨਾਂ ਦਾ ਫੇਸਬੁੱਕ ਪੇਜ ਫੋਲੋ ਕੀਤਾ ਹੋਇਆ ਸੀ। ਬਾਅਦ ਵਿੱਚ ਮੈਂ ਇਹਨਾਂ ਦੀ ਇੰਸਟਾਗ੍ਰਾਮ ਤੇ ਜੋ ਵੀ ਵੀਡੀਓ ਅਪਲੋਡ ਹੁੰਦੀ ਸੀ, ਦੇਖਦੀ ਰਹਿੰਦੀ ਸੀ। ਫਿਰ ਇਹਨਾਂ ਨੇ ਸਕਿਨ ਕੇਅਰ ਕੋਰਸ ਬਾਰੇ ਦੱਸਿਆ, ਜੋ ਕਿ ਮਤਲਬ ਕੈਨੇਡਾ ਵਿੱਚ ਕਾਫੀ ਡਿਮਾਂਡ ਹੈ ਜਿਸ ਦੀ, ਤੇ ਇਸ ਦੇ ਲਈ ਮੈਂ ਸਰ ਕੋਲ ਆਈ, ਵਿਜ਼ਿਟ ਕੀਤਾ। ਫਿਰ ਮਤਲਬ ਇਹਨਾਂ ਨੇ ਚੰਗੀ ਤਰ੍ਹਾਂ ਮੈਨੂੰ ਗਾਈਡ ਕੀਤਾ ਕਿ ਕੀ ਕੀ ਜ਼ਰੂਰਤ ਆ। ਉਸ ਦੇ ਅਕੋਰਡਿੰਗ ਫਿਰ ਮੈਂ ਆਪਣੀ ਫਾਈਲ ਅਪਲਾਈ ਕੀਤੀ। ਸਾਰੇ ਡਾਕੂਮੈਂਟ ਜੋ ਵੀ ਸੀ ਇਹਦੇ ਵਿੱਚ ਓਰੀਜਨਲ ਸੀ, ਕੋਈ ਫੇਕ ਨਹੀਂ ਸੀ ਲਗਾਇਆ ਗਿਆ, ਤੇ ਇਸ ਲਈ ਕੁਝ ਹੀ ਦਿਨਾਂ ਵਿੱਚ ਮੈਨੂੰ ਆਪਣਾ ਰਿਜ਼ਲਟ ਬਹੁਤ ਵਧੀਆ ਮਿਲਿਆ।